Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਨਾਲ ਆਪਣਾ ਸੁਖਵਿੰਦਰ ਸਿੰਘ ਦੁਗਾਲ। ਜਗਤਾਰ ਸਿੰਘ ਤਾਰੀ, ਜਿਸ ਦੇ ਉੱਤੇ ਇਲਜ਼ਾਮ ਲੱਗਿਆ ਹੈ ਲੋਨਾਂ ਦੇ ਪੈਸੇ ਦੇ ਗਬਨ ਕਰਨ ਦਾ, ਇਹਨਾਂ ਦਾ ਪੱਖ ਲੈ ਰਿਹਾ ਹੈ।
ਹਾਂ ਜੀ, ਹਾਂ ਜੀ, ਹਾਂ ਜੀ,
ਇਹ ਸਾਰੀ ਡਿਟੇਲ ਦੱਸਣਗੇ।
ਹਾਂ ਜੀ।
ਤੁਹਾਡਾ ਕੀ ਲੱਗਦਾ ਜੀ ਜਗਤਾਰ ਸਿੰਘ?
ਮੇਰਾ ਪੁੱਤਰ ਲੱਗਦਾ ਜੀ।
ਕਿ- ਪੁੱਤਰ ਲੱਗਦਾ ਜੀ?
ਹਾਂ ਜੀ।
ਤੇ ਕਿੱਥੇ ਹੈ ਜੀ ਉਹ ਹੁਣ?
ਪਤਾ ਹੀ ਨਹੀਂ ਜੀ, ਲਾਪਤਾ ਹੋ ਰਿਹਾ, ਸਾਨੂੰ ਪਤਾ ਹੀ ਨਹੀਂ ਹੈਗਾ।
ਲਾਪਤਾ ਕਾਹਤੋਂ ਹੋ ਗਿਆ ਜੀ?
ਕੀ ਪਤਾ ਹੈ, ਜਿਹੜਾ ਆਹ ਦੋਸ਼ੀਆਂ ਨੇ ਇਹਨਾਂ ਨੇ ਆਪਣੇ ਵਾਲੇ ਨਾਲ ਗਲ ਪਾਤਾ ਪੈਸਾ।
ਲੋਨ ਕਿਹਨੇ ਕਰੇ ਨੇ ਜੀ?
ਲੋਨ ਕਰੇ ਨੇ ਸਲੀਮ ਨੇ।
ਸਲੀਮ ਕੌਣ ਹੈ?
ਸਲੀਨ ਹੈ ਜੀ ਉਹ ਉਸਕਾ
ਸਲ-
ਸਲੀਨ ਉਹ।
ਨਾਮ।
ਸੁਨੀਲ?
ਹਾਂ।
ਹਾਂਜੀ, ਸਲੀਨ ਹੈ ਜੀ। ਐ ਕਹਿ ਕੇ ਲੈ ਗਿਆ ਹੁਣ ਜੀ ਪਿਛਲੇ ਮੰਗਲਵਾਰ ਨੇ, ਤੀਹ ਤਰੀਕ ਨੇ ਉਹਨੇ ਦੋ ਲੱਖ ਸੱਠ ਹਜ਼ਾਰ ਰੁਪਇਆ ਪਰ ਉਹਨੂੰ ਐ ਨਹੀਂ ਪਤਾ ਹੈਗਾ ਕਿ ਵੀ ਕਿੱਥੇ ਗਿਆਗਾ ਕਿੱਥੇ ਨਾ।
ਸੱਠ ਹਜ਼ਾਰ ਭਰਿਆ ਸਾਨੇ ਵੀ ਇਹਨੇ ਕਿੱਥੇ ਭੇਜਿਆ ਪੈਸਾ ਨੇ, ਕਿੱਥੇ ਨਾ ਭੇਜਿਆ।
ਮਤਲਬ ਜਗਤਾਰ ਤਾਰੀ ਨੇ ਦੋ ਲੱਖ ਸੱਤਰ ਹਜ਼ਾਰ ਭਰਿਆ ਹੈ।
ਹਾਂ ਹਾਂ, ਪਿਛਲੇ ਮੰਗਲਵਾਰ ਨੂੰ ਭਰਿਆ ਦੋ ਲੱਖ ਸੱਠ ਹਜ਼ਾਰ।
ਹਾਂਜੀ।
ਸੱਠ ਹਜ਼ਾਰ।
ਹਾਂ, ਕਿਸ਼ਤਾਂ ਦਾ।
ਉਹ ਕਾਹਦਾ, ਕਿਸ਼ਤਾਂ ਦਾ?
ਹੁਣ ਉਹ ਵੀ ਨਹੀਂ ਦੱਸ ਰਹੇ ਵੀ ਸਾ- ਸਾਡੇ ਲਵੇ ਆ ਗਿਆ ਕਿ ਨਾ ਆ ਗਿਆ। ਹੁਣ ਦੁਬਾਰੇ ਫੇਰ ਕਹਿੰਦੇ ਅਸੀਂ ਵੀ ਪੈਂਹਠ ਹਜ਼ਾਰ ਭਰ ਵੀ ਤੇਰਾ।
ਤੁਹਾਡੇ ਤੁਹਾਡੇ ਬੇਟੇ ਕੋਲ ਕੋਈ ਅਥਾਰਟੀ ਹੈਗੀ ਲੋਨ ਕਰਾਉਣ ਦੀ?
ਹਾਂ, ਨਾ ਜੀ, ਕੁਛ ਨਹੀਂ ਹੈਗਾ।
ਇਹ ਕਿਹਨੇ ਕੀਤਾ ਲੋਨ, ਕੰਪਨੀ ਨੇ ਕੀਤਾ?
ਹਾਂ, ਕੰਪਨੀ ਨੇ ਕੱਟ ਕੀਤਾ ਜੀ। ਸਾਡਾ ਤਾਂ ਪਤਾ ਹੀ ਨਹੀਂ ਇਹਨੂੰ, ਪੰਜ ਪੜ੍ਹਿਆ ਹੈਗਾ, ਅਨਪੜ੍ਹਾਂ ਵਰਗਾ ਹੈ। ਉਹਨੂੰ ਕਿਹੜਾ ਪਤਾ ਦੀ ਵੀ ਆਹ ਕੁਛ ਕਰਨਗੇ ਮੇਰੇ ਨਾਲ ਧੋਖਾ।
ਤੇ ਜਿਹੜੇ ਲੋਕ ਇਕੱਠੇ ਹੋ ਰਹੇ ਨੇ ਵੀ ਸਾਡੇ ਸਾਨੂੰ ਬਿਨਾਂ ਦੱਸੇ ਲੋਨ ਕਢਾ ਲਿਆ, ਉਹ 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 ਕੰਪਨੀ ਨੇ ਕਢਵਾਇਆ?
ਹਾਂ, ਬੀਬੀ ਨੇ ਦੱਸੇ। ਹਾਂ, ਕੰਪਨੀ ਨੇ ਕਢਵਾ ਲਿਆ ਜੀ।
ਹੁਣ ਕਿੱਥੇ ਹੈ ਬੇਟਾ ਤੁਹਾਡਾ?
ਬੇਟਾ ਤੁਹਾਨੂੰ ਧਿਆਨ ਦੀ ਨਹੀਂ ਜੀ, ਨਾ ਫੋਨ ਲੱਗ ਰਿਹਾ, ਸੁੱਚ ਆਫ ਆ ਰਹੀ ਹੈ।
ਅੱਛਾ ਜੀ।
ਹਾਂ, ਅਸੀਂ ਚਾਹੁੰਦੇ ਹਾਂ ਜੀ, ਦੇਖ ਜਿਹੜਾ ਵੀ ਸਾਡਾ ਲੋਨ ਇਹ ਕਹਿੰਦੇ ਨੇ ਸਾਡੇ ਦੋਸ਼ ਲਾ ਰਹੇ ਨੇ ਮੇਰੇ ਪੁੱਤਰ ਦੇ, ਵੀ ਇਹ ਲੋਨ ਸਾਡੇ ਮੇਰੇ ਪੁੱਤ ਦੇ ਦੋਸ਼ ਨਾ ਲੱਗਣਾ ਚਾਹੀਦਾ, ਵੀ ਖਾ ਗਏ ਇਹ ਆਪ ਕਢਾ ਕੇ।
ਕੀ ਚਾਹੁੰਦੇ ਹੋ ਤੁਸੀਂ?
ਨੱਬੇ ਲੱਖ ਹੀ ਥੋੜਾ ਥੋੜੀ ਹੁੰਦਾ ਹੈਗਾ ਵੀ ਨੱਬੇ ਲੱਖ ਨੱਬੇ ਲੱਖ ਨੌ ਲਗਾਤਾਰ ਕਹਿੰਦੇ ਆਏ ਮਹੀਨਾ ਗਿਆਰਾਂ ਲੱਖ ਰੁਪਏ ਬਣਾ, ਅਸੀਂ ਕਿੱਥੋਂ ਭਰੀਏ ਜੀ?
ਸੱਤਰ ਲੱਖ ਨੌ ਲਾ ਰਹੇ ਨੇ ਜੀ। ਹਾਂ, ਵੀ ਗਿਆਰਾਂ ਲੱਖ ਭਰਿਆ ਕਰੋ, ਵੀ ਅਸੀਂ ਕਿੱਥੋਂ ਭਰੀਏ? ਜਿਹੜਾ ਸਾਡੇ ਕੋਲ ਜ਼ਮੀਨ ਹੈ ਵੀ ਅਸੀਂ ਭਰੀਏ?
ਅੱਛਾ,
ਅਸੀਂ ਦਿਹਾੜੀ ਕਰਦੇ ਹਾਂ, ਰਖਾਨੇ ਹਾਂ।
ਲੋਨ ਕੰਪਨੀ ਨੇ ਕੀਤੇ ਨੇ ਲੋਕਾਂ ਦੇ ਤੇ ਕਹਿੰਦੇ ਨੇ ਤੁਹਾਡੇ ਮੁੰਡੇ ਨੂੰ ਭਰਨ ਨੂੰ।
ਹਾਂ ਸਾ ਹਾਂ, ਸਾਡੇ ਮੁੰਡੇ ਨੂੰ ਕਹਿ ਰਹੇ ਨੇ ਭਰੋ, ਆ ਕੇ ਉਹਨੂੰ ਧਮਕੀਆਂ ਮਾਰਦੇ ਨੇ।
ਹਾਂਜੀ।
ਪਤਾ ਨਹੀਂ ਇਹਨਾਂ ਨੇ ਪਰ ਕਿੱਧਰ ਭਜਾਇਆ ਜੀ, ਅੱਜ ਚੌਥਾ ਦਿਨ ਹੋ ਗਿਆ।
ਕਿਹਨੇ ਧਮਕੀ ਮਾਰੀ ਆ ਕੇ?
ਸਲੀਮ ਨੇ।
ਸਨੀ
ਸਲੀਮ ਨੇ ਜੀ। ਹਾਂਜੀ।
ਹਾਂ, ਮੈਂ ਤਾਂ ਘਰੇ ਵੀ ਨਹੀਂ, ਅਸੀਂ ਤਾਂ ਲੈਟਰ ਤੇ ਜਾ ਰਹੇ।
ਸਲੀਨ ਨੇ ਧਮਕੀ ਦਿੱਤੀ ਆ?
ਹਾਂ, ਧਮਕੀ ਦਿੱਤੀ ਆ, ਸਾਡੇ ਘਰੇ ਨੌ ਵਜੇ ਤੱਕ
ਹਾਂਜੀ।
ਤੇ ਉਹ ਉਹਦੀ ਧਮਕੀ ਦੇ ਕਾਰਨ ਡਰਦਾ ਮਾਰਾ ਚਲਾ ਗਿਆ ਉਹ?
ਬੈਠੇ। ਚਲਿਆ ਗਿਆ।
ਕੋਈ ਪਤਾ ਨਹੀਂ ਉਹਦਾ ਕਿੱਥੇ ਹੈ।
ਹਾਂਜੀ, ਇਹ ਗਏ ਇਹ ਗਏ ਹੋਏ ਤੇ ਜੀ, ਮੇਰੀ ਨਣਦ ਕੋਲ ਨਾ ਲੈਂਟਰ ਪੈ ਰਿਹਾ ਸੀਗਾ, ਉੱਥੇ
ਨਾ, ਕੋਈ ਪਤਾ ਨਹੀਂ।
ਹਾਂਜੀ।
ਗਏ ਹੋਏ ਤੇ ਮੈਂ ਪਿੰਡ ਗਈ ਹੋਈ ਸੀ ਕਿ ਮੈਂ ਪਰਸੋਂ ਹੀ ਆਈ ਹਾਂ ਜੀ।
ਅੱਛਾ ਜੀ।
ਸਾਡੇ ਘਰੇ ਕੋਈ ਨਹੀਂ ਸੀ, ਇਹ ਅੰਦਰ ਪਿਆ ਤੀ, ਪਰਦਾ ਲੱਗ ਰਿਹਾ ਤੀ।
ਅ ਸਾਡੇ ਮੇਰੇ ਵਾਲੇ ਕਮਰੇ ਚ ਅੰਦਰ ਬੈਠੇ ਤੇ ਜੀ ਉਹ।
ਬੈਠੇ ਦੋਏ ਜਣੇ ਉਹ ਨੌ ਵਜੇ।
ਕੌਣ?
ਸਲੀਨ ਸਲੀਨ ਤਾਰਿਕ ਸਾਹਿਲ ਤਾਈ।
ਸਲੀਨ ਨੌ ਵਜੇ।
ਅੱਛਾ, ਆ ਕੇ ਅੰਦਰ ਕਮਰੇ 'ਚ ਬਹਿ ਗਏ।
ਹਾਂਜੀ, ਮੇਰੇ ਵਾਲੇ ਕਮਰੇ ਚ ਬਹਿ ਗਏ ਅੰਦਰ।
ਹਾਂ, ਬੈਠੇ ਰਹੇ ਜਦੋਂ ਅਸੀਂ ਨੌ ਵਜੇ ਆਏ ਲੈਟਰ ਤੋਂ।
ਆ ਬਹੂ ਇੱਥੇ ਇਕੱਲੀ ਹੁੰਦੀ ਆ ਵਿਚਾਰੀ।
ਘਰ ਕੌਣ ਸੀ?
ਕੋਈ ਵੀ ਨਹੀਂ।
ਕੱਲ ਕੋਈ ਵੀ ਨਹੀਂ ਤਈ, ਬਸ ਮੇਰੇ ਪਾਪਾ ਤੇ ਗਏ, ਉਹ ਵਿਚਾਰਾ ਅੰਦਰ ਪਿਆ ਰਹਿੰਦਾ।
ਹਾਂ, ਸਾਰੇ ਤੇ ਰਾਜਵਿੰਦਰ ਵੀ ਤੀ ਵਿੱਚੇ,
ਉਹ ਬਿਮਾਰ ਹੈ, ਉਹ ਤਾਂ ਮੰਜੀ ਤੋਂ ਉੱਠਦਾ ਨਹੀਂ ਹੁੰਦਾ।
ਅੱਛਾ,
ਹਾਂਜੀ।
ਰਾਜਵਿੰਦਰ ਵੀ ਤੀ ਵਿੱਚੇ।
ਕੀ ਕਿਹਾ ਆ ਕੇ ਉਹਨਾਂ ਨੇ ਤੁਹਾਨੂੰ?
ਵੀ
ਮੈਂ ਤੇ ਹੀ ਘਰੇ ਨਹੀਂ ਤੀਗੀ ਯਾਰ,
ਅੱਛਾ
ਵੀ ਪੈ ਹਾਂ, ਵੀ ਪੈਸੇ ਭਰੋ, ਵੀ ਕਲੈਕਸ਼ਨ ਭਰੋ।
ਉਹ ਬਾਅਦ ਚ ਆਏ ਨੇ ਗੀ।
ਅਸੀਂ ਕਿਹਾ ਵੀ ਅਸੀਂ ਕਿੱਥੋਂ ਭਰੀਏ?
ਸਾਨੇ ਵੀਡੀਓ ਵੀ ਬਣਾ ਰੱਖੀ ਹੈ ਜੀ ਉਹਦੀ ਵੀ ਐਵੇਂ ਐਵੇਂ ਕਹਿ ਰਿਹਾ ਗਾ।
ਅੱਛਾ
ਹਾਂ,
ਅੱਛਾ।
ਹੁਣ ਉਹਦੇ ਮਾਗਰ ਪੈ ਰਹੇ ਨੇ, ਉਹਦੇ ਨਾਂ ਲਾਤਾ।
ਦੇਖੋ, ਇੰਡੋਸੈਂਡ ਕੰਪਨੀ ਦੇ ਜੋ ਉਰੇ ਮੁਲਾਜ਼ਮ ਨੇ ਪਾਤੜਾਂ ਬ੍ਰਾਂਚ ਦੇ, ਉਹ ਆ ਕੇ ਇਹ ਕਥਿਤ ਜਿਹੜਾ ਜਿਹਦੇ ਤੇ ਦੋਸ਼ ਲੱਗੇ ਨੇ ਜਗਤਾਰ ਸਿੰਘ, ਜਿਹਨੂੰ ਤਾਰੀ ਕਹਿੰਦੇ ਨੇ, ਉਹਦੇ ਘਰ ਆ ਕੇ ਧਮਕੀਆਂ ਦਿੰਦੇ ਨੇ, ਡਰਾਉਂਦੇ ਧਮਕਾਉਂਦੇ ਵੀ ਨੇ। ਇਹ ਤੁਹਾਨੂੰ ਸਭ ਕੁਝ ਦੱਸਿਆ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ
ਚੁੱਕ ਕੇ ਲੈ ਜਾਓ।
ਤੇ ਬਹੁਤ ਟਾਰਗੇਟ ਕਰ ਰਹੇ ਨੇ। ਉਹਨਾਂ ਦੇ ਧਮਕੀਆਂ ਦੇ ਕਾਰਨ ਇਹ ਜਗਤਾਰ ਸਿੰਘ ਤਾਰੀ ਹੈ ਜਿਹੜਾ ਘਰ ਛੱਡ ਕੇ ਚਲਾ ਗਿਆ ਹੈ।
ਪਤਾ ਨਹੀਂ ਕਿੱਧਰ ਗਿਆ।
ਇਹਦਾ ਹੁਣ ਲਾਪਤਾ ਹੈ, ਕੋਈ ਪਤਾ ਨਹੀਂ ਲੱਗ ਰਿਹਾ। ਇਹ ਲੱਭ ਵੀ ਰਹੇ ਨੇ ਘਰ ਦੇ। ਰਿਪੋਰਟ ਵੀ ਕਰਾਈ ਹੈ ਤੁਸੀਂ?
ਨਾ ਜੀ ਜੀ ਕਰਾਈ ਨਹੀਂ।
ਤੁਸੀਂ ਰਿਪੋਰਟ ਕਰਵਾਓ, ਪੁਲਿਸ ਭਾਲ ਕਰੇਗੀ।
ਠੀਕ ਆ ਜੀ, ਪਰ ਆ ਵੀ ਭਾਲਦੇ ਫਿਰਦੇ ਨੇ ਬ- ਰਿਸ਼ਤੇਦਾਰਾਂ 'ਚ ਵੀ, ਪ੍ਰਾਹੁਣੇ ਵੀ
ਇਹ ਆਪ ਵੀ ਭਾਲਦੇ ਫਿਰਦੇ ਨੇ ਜੀ ਰਿਸ਼ਤੇਦਾਰਾਂ ਚ, ਹਜੇ ਰਿਸ਼ਤੇਦਾਰੀਆਂ ਚ ਦੇਖਦੇ ਫਿਰਦੇ ਨੇ ਜੀ।
ਅੱਛਾ,
ਹਜੇ ਰਿਸ਼ਤੇਦਾਰੀ।
ਟੋਲਦੇ ਫਿਰ ਰਹੇ ਨੇ, ਕਿਤੇ ਨਹੀਂ ਕਿਤੇ ਨਹੀਂ ਕਿਤੇ ਨਹੀਂ ਹੈਗਾ, ਸਾਰੇ ਭਾਲ ਲਏ।
ਕਿਸੇ ਰਿਸ਼ਤੇਦਾਰੀ 'ਚ ਨਹੀਂ ਪਤਾ ਲੱਗਿਆ? ਠੀਕ ਹੈ ਜੀ। ਇਸ ਟਾਈਮ ਅਸੀਂ ਪਹੁੰਚੇ ਹਾਂ ਜਗਤਾਰ ਸਿੰਘ ਦਗਾਲ ਕਲਾਂ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲਾਏ ਗਏ ਨੇ ਕਿ ਜੋ ਇੰਡੋਸੈਂਡ ਬੈਂਕ ਹੈ ਉਹ ਜੋ ਗਰੁੱਪ ਲੋਨ ਦੇ ਰਹੀ ਹੈ, ਗਰੁੱਪ ਲੋਨ ਦੇ ਵਿੱਚ ਘਪਲਾ ਕਰਨ ਦੇ। ਇਹਨਾਂ ਨਾਲ ਗੱਲ ਕਰਾਂਗੇ, ਆਪਣਾ ਪੱਖ ਦੱਸਣਗੇ ਵੀ ਕਿੱਥੇ ਘਪਲਾ ਹੋਇਆ ਤੇ ਕੀ ਕਿਸ ਨੇ ਘਪਲਾ ਕੀਤਾ ਹੈ। ਹਾਂਜੀ ਜਗਤਾਰ ਸਿੰਘ ਜੀ।
ਹਾਂਜੀ, ਕੌਣ ਕਹਿੰਦਾ ਕਿ ਕੱਲ੍ਹ ਕਿਹਾ ਗਿਆ ਸੀ ਮੈਂ ਪਿੰਡ ਛੱਡ ਕੇ ਚਲਾ ਗਿਆ?
ਹਾਂ, ਇਹ ਕੰਪਨੀ ਵਾਲੇ, ਕੰਪਨੀ ਦਾ ਮੈਨੇਜਰ ਕਹਿ ਰਿਹਾ ਸੀ ਕਿ ਉਹ ਪਿੰਡ ਛੱਡ ਕੇ ਜਗਤਾਰ ਸਿੰਘ ਚਲਾ ਗਿਆ।
ਮੈਂ ਖੁਦ ਆਪਣੇ ਘਰੇ ਆ ਜੀ, ਇਸ ਟਾਈਮ ਮੌਜੂਦਾ ਆਪਣੇ ਪਰਿਵਾਰ ਨਾਲ ਰਹਿ ਰਿਹਾ ਜੀ, ਅਤੇ ਮੇਰੇ 'ਤੇ ਗਲਤ ਮੈਡ ਲਾਈਆਂ ਗਈਆਂ ਨੇ। ਇਹ ਮੇਰਾ ਕੋਈ ਹੀ ਇਹ ਫਾਰਮਟਾਂ ਨਹੀਂ, ਕਿਉਂਕਿ ਮੈਂ ਸੱਚਾ ਅਤੇ ਆਪਣੇ ਘਰੇ ਰਹਿ ਰਿਹਾ। ਕੰਪਨੀ ਵਾਲਿਆਂ ਨੇ ਹੀ ਮਿਲ ਕੇ ਸਾਡੇ ਨਾਲ ਧੋਖਾਧੜੀ ਕੀਤੀ ਹੈਗੀ। ਇਹਨਾਂ ਨੇ ਲੋਨ ਵੰਡੇ ਨੇ ਬਿਨਾਂ ਕਿਸੇ ਮੈਂਬਰ ਨੂੰ ਦੱਸੇ ਬਿਨਾਂ, ਲੋਨ ਇਹਨਾਂ ਨੇ ਹੀ ਵੰਡ ਕੇ ਸਾਡੇ 'ਤੇ ਪ੍ਰੈਸ਼ਰ ਕੀਤਾ ਹੈਗਾ। ਸਾਨੂੰ ਪ੍ਰੈਸ਼ਰ ਕੀਤਾ ਗਿਆ ਹੈਗਾ ਵੀ ਅਤੇ ਸਾਡੇ ਉੱਪਰੋਂ ਪ੍ਰੈਸ਼ਰ ਆਇਆ ਅਤੇ ਲੋਨ ਵੰਡਾ ਜਗਤਾਰ। ਅਸੀਂ ਨੇ ਕਿਹਾ ਵੀ ਅਸੀਂ ਇੱਦਾਂ ਲੋਨ ਕਿਵੇਂ ਵੰਡਾ ਦਈਏ ਜੋ ਮੈਂਬਰ ਲੈਣਾ ਨਹੀਂ ਚਾਹੁੰਦਾ, ਅਤੇ ਮੈਂਬਰ ਨਹੀਂ ਲੈਣਾ ਚਾਹੁੰਦਾ। ਸਟਾਫ ਸਾਨੂੰ ਬੋਲਦਾ ਹੈ ਕਿ ਕੋਈ ਗੱਲ ਨਹੀਂ ਜਗਤਾਰ, ਤੂੰ ਲੋਨ ਵੰਡਵਾ ਅਤੇ ਉਹ ਲੋਨ ਕਲੋਜ਼ ਕਰਵਾ ਹੋ ਜਾਊਗਾ ਅਤੇ ਉਹਨੂੰ ਲੋਨ ਨੂੰ ਵਾਪਸ ਕੀਤਾ ਜਾਊਗਾ। ਅਤੇ ਅਸੀਂ ਇਹਨਾਂ ਨੂੰ ਇਹ ਲੋਨ ਵਾਪਸ, ਲੋਨ ਸਾਡੇ ਹੀ ਆਈਡੀ ਤੋਂ ਕਢਵਾ ਕੇ ਇਹਨਾਂ ਨੇ ਵਾਪਸ ਕਰਵਾਏ ਨੇ ਅਤੇ ਇਹਨਾਂ ਨੇ ਲੋਨ ਉਹ ਕਲੋਜ਼ ਨਹੀਂ ਕੀਤੇ। ਬਕਾਇਦਾ ਇੱਕ ਸੁਨੀਲ ਕੁਮਾਰ ਹੈ, ਬੀ ਐਮ ਬਣਿਆ ਹੋਇਆ ਇਸ ਟਾਈਮ, ਬ੍ਰਾਂਚ ਮੈਨੇਜਰ ਹੈ। ਉਸ ਨੇ ਇੱਕ ਪਾਤੜਾਂ ਦੇ ਰਜੇਸ਼ ਕੁਮਾਰ, ਯਾਨੀ ਕਿ ਰਾਜਪਾਲ ਕੌਰ ਦੇ ਨਾਂ 'ਤੇ ਲੋਨ ਹੋਇਆ ਸੀ ਪੰਜਾਹ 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 ਹਜ਼ਾਰ ਦਾ। ਉਹਨਾਂ ਨੇ ਉਹ ਮੈਂਬਰ ਨੇ ਜਾ ਕੇ ਬ੍ਰਾਂਚ ਦੇ ਵਿੱਚ ਪੈਸਾ ਜਮ੍ਹਾਂ ਕਰਵਾ ਕੇ ਆਈ ਹੈਗੀ ਅਤੇ ਖੁਦ ਉਹਨਾਂ ਨੇ ਉਹ ਬ੍ਰਾਂਚ ਦੇ ਵਿੱਚ ਪੈਸਾ ਕਲੋਜ਼ ਨਹੀਂ ਕੀਤਾ। ਇਹ ਸੁਨੀਲ ਕੁਮਾਰ ਬੀ ਐਮ ਸਰ ਨੇ ਖੁਦ ਦੇ ਬ੍ਰਾਂਚ ਮੈਨੇਜਰ, ਉਹ ਪੈਸਾ ਸਾਡਾ ਹੀ ਇਹਨਾਂ ਨੇ ਪੁੱਛਿਆ ਜਾਵੇ ਵੀ ਉਹ ਪੈਸਾ ਕਿੱਥੇ, ਕਿਵੇਂ ਕਿਵੇਂ, ਕਿੱਧਰ ਕਿੱਧਰ ਗਿਆ, ਉਹ ਕਿੱਥੇ ਗਿਆ, ਉਹ ਕਿਉਂ ਨਹੀਂ ਕਲੋਜ਼ ਕੀਤਾ?
ਕਿੰਨੇ ਕਿੰਨੇ ਪੈਸੇ ਦੇ ਕੇ ਆਈ? ਚਾਲੀ ਹਜ਼ਾਰ?
ਉਹ ਚਾਲੀ ਬਿਆਲੀ ਹਜ਼ਾਰ ਰੁਪਏ ਉੱਥੇ ਜਮ੍ਹਾਂ ਕਰਵਾ ਕੇ ਆਈ ਹੈ। ਪੰਜ ਹਜ਼ਾਰ ਰੁਪਈਆ ਜਾਂ ਇਹਨਾਂ ਦਾ ਕੋਈ ਸਟਾਫ ਹੈ, ਉਹਨਾਂ ਨੂੰ ਹੀ ਦੂਜੇ ਦਿਨ ਉਹ ਦੇ ਕੇ ਆਏਗਾ। ਤੇ
ਇਹ ਇਹ ਚਾਲੀ ਬਿਆਲੀ ਹਜ਼ਾਰ ਦਿੱਤਾ ਹੈ ਜੋ ਇਹ ਲੋਨ ਕਲੋਜ਼ ਕਰਾਉਣ ਵਾਸਤੇ ਦਿੱਤਾ?
ਲੋਨ ਕਲੋਜ਼ ਕਰਾਉਣ ਵਾਸਤੇ ਦਿੱਤਾ ਸੀ। ਇਹਨਾਂ ਨੇ ਸਾਡਾ ਸਾਥ ਦੇ ਕੇ, ਇਹਨਾਂ ਨੇ ਸਾਡੇ ਨਾਲ ਕਾਨੂੰਨ ਕਰਕੇ, ਯਾਨੀ ਕਿ ਇਹਨਾਂ ਦਾ ਵਿੱਚ ਸਾਡੇ ਨਾਲ ਹੱਥ ਹੈਗਾ, ਕਿਉਂਕਿ ਮੈਂਬਰਾਂ ਦੇ ਲੋਨ ਪਾਉਂਦੇ ਤੇ ਲੋਨ ਪਵਾ ਕੇ ਜਗਤਾਰ ਸਾਡੇ ਲੋਨ ਵੰਡਾ, ਸਾਡੇ ਤੇ ਡੰਡਾ ਆਇਆ ਹੋਇਆ ਹੈ ਤੇ ਇਹ ਲੋਨ ਵਾਪਸੀ ਹੀ ਕਰਵਾ ਲੈਂਦੇ ਤੇ ਅੱਗੇ ਇਹਨਾਂ ਨੇ ਕਲੋਜ਼ ਨਹੀਂ ਕੀਤਾ ਹੈ। ਇਹਦੇ ਵਿੱਚ ਹੁਣ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਵੀ ਜਗਤਾਰ ਕਾਣਾ ਹੈ ਤੇ ਮੈਨੂੰ ਫਸਾਇਆ ਜਾ ਰਿਹਾ, ਮੈਨੂੰ ਮੋਹਰਾ ਬਣਾਇਆ ਗਿਆ ਹੈਗਾ। ਤੇ ਇਹਨਾਂ ਕੰਪਨੀਆਂ ਦਾ ਹੀ, ਕੰਪਨੀ ਕੋਈ ਮਾੜੀ ਨਹੀਂ, ਉਹਦੇ ਵਿੱਚ ਕੰਪਨੀ ਦੇ ਆਏ ਮੁਲਾਜ਼ਮ ਮਾੜੇ ਨੇ।
ਤੇ ਇਹ ਕਿੰਨੇ ਕੁ ਲੋਨ ਇਹੋ ਜਿਹੇ ਹੈਗੇ ਜਿਹੜੇ ਕਿ ਲੋਨ ਬਿਨਾਂ ਘਰਦਿਆਂ ਨੂੰ ਦੱਸੇ ਕੀਤੇ ਨੇ?
ਤੇ ਇਹ ਘੱਟੋ ਘੱਟ ਹੈਗੇ ਤੀਹ ਚਾਲੀ ਲੋਨ ਨੇ ਜੀ, ਜੋ ਇਹਨਾਂ ਨੇ ਸਾਡੇ ਤੇ ਘਪਲੇਬਾਜ਼ੀ ਦਾ ਇਲਜ਼ਾਮ ਲਾਇਆ ਹੋਇਆ ਹੈਗਾ।
ਇਹ ਤੀਹ ਚਾਲੀ ਲੋਨ ਕੰਪਨੀ ਨੇ ਬਿਨਾਂ ਖਪਤਕਾਰ ਨੂੰ ਦੱਸੇ?
ਬਿਨਾਂ ਦੱਸੇ, ਹਾਂਜੀ ਸਰ, ਬਿਨਾਂ ਦੱਸੇ ਇਹਨਾਂ ਨੇ ਕੰਪਨੀਆਂ ਨੇ ਮੈਂਬਰ ਨੂੰ ਲੋਨ ਦਿੱਤਾ ਹੈ। ਮੈਨੂੰ ਕੋਈ ਵੀ ਮੈਂਬਰ ਕਹਿ ਦੇ ਵੀ ਸਾਨੂੰ ਦੱਸ ਕੇ ਲੋਨ ਇਹਨਾਂ ਨੇ ਦਿੱਤਾ ਗਾ ਜਾਂ ਬਿਨਾਂ ਮਤਲਬ ਇਹਨਾਂ ਨੇ ਚਾਰ ਚਾਰ, ਕੰਪਨੀ ਦਾ ਰੂਲ ਨਹੀਂ ਹੈਗਾ ਇੱਕ ਲੋਨ ਤੋਂ ਵੱਧ ਲੋਨ ਦੇਣ ਦਾ, ਤੇ ਇਹਨਾਂ ਨੇ ਚਾਰ ਚਾਰ ਲੋਨ ਇੱਕ ਮੈਂਬਰ ਦੇ ਨਾਂ ਤੇ ਕਰਕੇ ਇਹਨਾਂ ਨੇ ਕਲੋਜ਼ਿੰਗ ਕਰਵਾਈ ਨੇ ਤੇ ਇਹਨਾਂ ਨੇ ਅੱਗੇ ਕਲੋਜ਼ ਨਹੀਂ ਕੀਤਾ।
ਠੀਕ ਹੈ ਜੀ, ਧੰਨਵਾਦ।
ਇਹ ਧੋਖਾਧੜੀ ਸਾਡੇ ਨਾਲ ਇਹ ਬ੍ਰਾਂਚ ਮੈਨੇਜਰ ਸੁਨੀਲ ਕੁਮਾਰ ਤੇ ਸਾਹਿਲ ਤੇ ਇੱਕ ਗੁਰੀ ਜੋ ਇਹਨਾਂ ਦਾ ਸਟਾਫ ਹੈ ਤੇ ਇੱਕ ਰਾਜਵਿੰਦਰ ਹੈ, ਇਹਨਾਂ ਨੇ ਸਾਤੋਂ ਅਸੀਂ ਕੇ ਬਕਾਇਦਾ ਮੈਂਬਰ ਤੋਂ ਆਪਦਾ ਖਰਚਾ ਪਾਣੀ ਲੈਂਦੇ ਸੀ, ਇੱਕ ਤੇਲ ਖਰਚਾ ਤੇ ਉਹ ਵੀ ਪੰਜ ਸੌ ਰੁਪਇਆ ਲੈਂਦੇ ਸੀ, ਤਾਂ ਕਿ ਇਹਨਾਂ ਨੇ ਆ ਕੇ ਸਾਤੋਂ ਹਜ਼ਾਰ ਰੁਪਇਆ ਕਰਵਾਇਆ ਤਾਂ ਸਾਨੂੰ ਅੱਧ ਕਮਿਸ਼ਨ ਲੈਂਦੇ ਤੇ ਸਾਤੋਂ, ਤੇ ਇਹ ਸਾਤੋਂ ਕਮਿਸ਼ਨ ਲੈ ਕੇ ਲੋਨ ਬਣਵਾਉਂਦੇ ਤੇ ਵੀ ਸਾਡਾ ਵੀ ਬਣੂ ਕੁਛ ਤਾਂ ਤੇਰਾ ਬਣੂਗਾ। ਤੇ ਸਾਨੂੰ
ਮੈਂ ਇੱਕ ਮਿੰਟ, ਗੱਲ ਡਿਟੇਲ 'ਚ ਸਮਝਾਓ ਵੀ ਤੁਹਾਡਾ ਜੋ ਖਰਚਾ ਸੀ ਪੰਜ ਸੌ ਰੁਪਿਆ ਸੀ, ਪੰਜ ਸੌ ਰੁਪਿਆ ਕੰਪਨੀ ਵਾਲਿਆਂ ਨੇ ਹੋਰ ਵਧਾ ਕੇ।
ਸਾਡਾ ਜੀ, ਹਾਂਜੀ ਹਾਂਜੀ ਸਰ, ਯਾਨੀ ਕਿ ਇਹਨਾਂ ਨੇ ਸਾਤੋਂ ਕਮਿਸ਼ਨ ਦੀ ਮੰਗ ਕੀਤੀ ਵੀ ਸਾਨੂੰ ਵੀ ਜਗਤਾਰ ਕੁਛ ਨਾ ਕੁਛ ਖਰਚਾ ਪਾਣੀ ਦਿਆ ਕਰੋ।
ਬੈਂਕ ਮੁਲਾਜ਼ਮਾਂ ਨੇ,
ਮੁਲਾਜ਼ਮਾਂ ਨੇ ਜੀ, ਤੇ ਮੈਨੇਜਰ ਸਮੇਤ, ਮੈਨੇਜਰ ਤੇ ਬਾਕੀ ਆਪਣਾ ਸਟਾਫ ਆਉਂਦਾ ਸੀ, ਇਹ ਸਾਤੋਂ ਆਪਣਾ ਖਰਚਾ ਪਾਣੀ ਲੈਂਦੇ ਸੀ, ਯਾਨੀ ਕਿ ਜੋ ਵੀ ਅਸੀਂ ਆਪਣਾ ਖਰਚਾ ਪਾਣੀ ਆਪਣਾ ਲੈਂਦੇ ਸੀ ਤੇ ਹਜ਼ਾਰ ਰੁਪਇਆ ਐਕਸਟਰਾ ਤੇ ਪੰਜ ਸੌ ਰੁਪਇਆ ਇਹ ਲੈਂਦੇ ਸੀ ਸਾਤੋਂ, ਪੰਜ ਸੌ ਅਸੀਂ ਆਪ ਰੱਖਦੇ ਸੀ।
ਮੈਨੇਜਰ ਸਮੇਤ? ਹੂੰ ਹੂੰ ਠੀਕ ਹੈ।
ਇਹ ਸਾਡੀ ਮਿਹਨਤ ਦਾ ਮੁੱਲ ਸੀ। ਤੇ ਬਾਕੀ ਰਹੀ ਇਹਨਾਂ ਨੇ ਰਲ ਮਿਲ ਕੇ ਸਾਡੇ ਨਾਲ ਧੰਦਾ ਕਰਵਾਇਆ ਇਹਨਾਂ ਨੇ, ਸਾਡਾ ਇਕੱਲਿਆਂ ਦਾ ਹੱਕ ਨਹੀਂ, ਇੱਕ ਹੱਥ ਨਾਲ ਕਦੇ ਵੀ ਤਾੜੀ ਨਹੀਂ ਵੱਜਦੀ, ਕਿਉਂਕਿ ਇਹਨਾਂ ਨੇ ਸਾਤੋਂ ਕਰਵਾਇਆ ਗਿਆ ਇਹ।
ਕੀ ਚਾਹੁੰਦੇ ਹੋ ਹੁਣ?
ਅਸੀਂ ਤਾਂ ਇੱਕ ਇਨਸਾਫ ਚਾਹੁੰਦੇ ਹਾਂ ਜੀ, ਇੱਕ ਇਹ ਚੀਜ਼ ਚਾਹੁੰਦੇ ਹਾਂ ਵੀ ਦੇਖੋ ਜੋ ਵੀ ਲੋਨ ਇਹਨਾਂ ਨੇ ਬ- ਪਾ ਪਾ ਕੇ ਬਿਨਾਂ ਦੱਸੇ ਮੈਂਬਰਾਂ ਨੂੰ, ਪੈਸਾ ਮੈਂ ਤਾਂ ਪਾਉਂਦਾ ਨਹੀਂ ਸੀ, ਇਹਨਾਂ ਨੇ ਕਿਉਂ ਪਾਇਆ ਬਿਨਾਂ ਦੱਸੇ ਮੈਂਬਰ ਨੂੰ?
ਹਾਂਜੀ ਹਾਂਜੀ
ਮੇਰੇ ਆ ਸਾਰੇ ਕਿਉਂ ਚੱਲੇ? ਇਹ ਕਹਿੰਦੇ ਨੇ ਵੀ ਜਗਤਾਰ ਨੇ ਕਰਿਆਗਾ। ਜਗਤਾਰ ਕਾਣਾ ਨਹੀਂ, ਜਗਤਾਰ ਨੂੰ ਕਾਣਾ ਬਣਾਇਆ ਗਿਆ ਏ। ਇਹਨਾਂ ਨੇ ਰਲ ਕੇ ਸਾਡੇ ਨਾਲ ਕੰਮ ਇਹ ਰਲ ਮਿਲ ਕੇ ਕਰਿਆ, ਅਸੀਂ ਇਕੱਲੇ ਨਹੀਂ ਹੈਗੇ ਕੰਮ ਕਰਨ ਵਾਲੇ, ਕਿਉਂਕਿ ਇੱਕ ਹੱਥ ਨਾਲ ਕਦੇ ਵੀ ਤਾੜੀ ਨਹੀਂ ਵੱਜਦੀ।
ਠੀਕ ਹੈ ਜੀ, ਧੰਨਵਾਦ ਜੀ।
नहीं फिर इब थमे रात को धमकी कहते देना रहे मनु मारा थम मनु बंदा लेकर दो मारी और के और किसकी धमकी देने लग रहे हो?
ਤੁਸੀਂ ਪੈ- ਤੁਸੀਂ ਵੀ ਪੈਸਾ ਕਰੋ, ਅਸੀਂ ਗਰੀਬ ਬੰਦੇ ਹਾਂ।
तो, तो तेरा रात ਨੂੰ इतनी रात ਨੂੰ आने का काम क्या है पहले तो नहीं बता दो तो मन पूछ कर देगा तो घर का परेशान करने लग रहा है। क्या दिक्कत है? तो वो बात कर पहले तो अ- अ- अरे तो अंदर किससे पूछ का बड़ा रहा बिना ते जब हम सारे उरा खड़े हैं तो किस तरह आ रहा तो सीधा
ਕਦੇ ਤੂੰ ਉਧਰ ਉਹਨਾਂ ਕੇ ਭਾਜੋ ਵਿਚਾਰੀ ਰੰਡੀ ਤੀਵੀਂ ਐ
तो उनका करे तो किसी का जावा करे किसी का जावा तो
तो मेंबर है मेरे, मेंबर के तो
तो मेंबर का तो मेंबर पर कर कलेक्शन तो उरा की के लेना वा फिर मेंबर वाला मेंबर पर लेकर जाओ। चलो तो चलो। अरे मेरी बात सुन ले, जे कल हमारा बंदा ना मिला एक तो तो के नाम है इसका? अरे वो कौन है? साहिल। अरे वो सुनील है। कर कौन सा कौन है तेरा?
मैं टोहाना का हूँ।
टोहाने का? तो बड़ा करा टोहाने का।
टोहाने का है।
और कल ना वीडियो में थाना में दूंगा और जो ना हमारा बंदा मिला ना थम साहब ला लियो अपना। हाँ।